ਤੋਂ ਫਸਟ ਆਫ ਆਲ ਆ ਦੇਖੋ, ਤੁਸੀਂ ਦੇਖ ਰਹੇ ਹੋ, ਇਹ 'ਚ ਕੁਝ ਨਹੀਂ ਲੁਕਿਆ।
ਹਾਂਜੀ ਹਾਂ, ਬਿਲਕੁਲ ਜੀ।
ਕਿਸੇ ਵੀ ਤੁਸੀਂ ਦੇਖ ਲਓ, ਇੱਟ ਚਿੱਟੀ ਹੋ ਜਾਂਦੀ ਹੈ ਕੰਮ ਚੱਲਦੇ ਚੱਲਦੇ, ਨਮਕ ਆ ਜਾਂਦਾ, ਕਿਸੇ ਇੱਟ ਤੇ ਹੈ ਨਹੀਂ।
ਹਾਂ, ਨਮਕ ਜਿਹਾ ਆ ਜਾਂਦਾ ਗਾ। ਹਾਂਜੀ ਹਾਂ, ਠੀਕ ਹੈ ਜੀ।
ਸਲਾਬ ਹਮੇਸ਼ਾ ਥੱਲੋਂ ਚੜ੍ਹਦੇ, ਉੱਤੋਂ ਥੱਲੇ ਕਦੇ ਨਹੀਂ ਆਉਂਦੀ। ਲੋਕ ਕੀ ਕਰਦੇ ਨੇ, ਚਗਾਠ ਦੇ ਲੈਵਲ 'ਚ ਡੀਪੀਸੀ ਲਾਉਂਦੇ ਲਾਉਂਦੇ ਕਰਦੇ ਨਾ।
ਹਾਂ, ਚਗਾਠ ਉੱਪਰ ਧਰ ਦਿੰਦੇ ਆ। ਬਿਲਕੁਲ ਜੀ।
ਬਿਲਕੁਲ ਅਸੀਂ ਉਸ ਸੈੱਲ ਲੈਵਲ ਤੋਂ ਇੱਕ ਰਵਾ ਚੱਕ ਕੇ ਡੀਪੀਸੀ ਪਾਓ ਆਊਗਾ, ਉੱਥੇ ਡੀਪੀਸੀ ਆ ਗਈ।
ਠੀਕ ਹੈ, ਜਿਹੜੇ ਜਿੱਥੇ ਜਿੱਥੇ ਬਾਰਡਰ ਆਊਗਾ ਉੱਥੇ ਡੀਪੀਸੀ ਆਊਗੀ। ਠੀਕ ਠੀਕ ਹੈ ਜੀ। ਓਕੇ, ਠੀਕ ਹੈ ਜੀ।
ਆਹ ਡੀਪੀਸੀ ਹੈ, ਲੋਕ ਡੇਢ ਇੰਚੀ ਤੋਂ ਦੋ ਇੰਚੀ ਪਾਉਂਦੇ, ਅਸੀਂ ਤਿੰਨ ਇੰਚੀ ਪਾਉਂਦੇ।
ਹਾਂ, ਤਿੰਨ ਇੰਚੀ ਪਾਉਣੇ ਸੀ।
ਕੱਲਾ ਨਕਸ਼ਾ ਨਹੀਂ, ਸਾਰੇ ਕੰਮ ਵਿਦ ਮਟੀਰੀਅਲ ਵੀ
ਓਕੇ ਓਕੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਫੇਰ ਨਵੀਂ ਕੋਠੀ, ਪਹਿਲਾਂ ਤੁਹਾਨੂੰ ਦਿਖਾਈਆਂ ਸੀ ਆਪਾਂ, ਪਲਸਤਰ ਹੋਈ, ਕੰਪਲੀਟ ਹੋਈ, ਤੇ ਅੱਜ ਬਾਈ ਸਾਹਿਲ ਆਪਾਂ ਨੂੰ ਦਿਖਾ ਰਿਹਾ ਕੋਠੀ ਦਾ ਕੰਮ ਚੱਲੀ ਜਾਂਦਾ।
ਚੱਲੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਬਾਈ
ਪਲਸਤਰ ਹੋਈ ਕੋਠੀ ਵੀ ਦੇਖ ਲਈ ਆਪਾਂ, ਰੰਗ ਵਾਲੀ ਵੀ ਦੇਖ ਲਈ, ਤੇ ਹੁਣ ਬਾਈ ਇਹ ਦਿਖਾਓ, ਇਹਦਾ ਰਾਜ ਦੱਸੋ ਸਾਨੂੰ ਕੀ ਹੈ ਕਿ ਹਿਸਾਬ ਆਉਣ ਦਾ ਸਭ ਤੋਂ ਵੱਡਾ ਕਾਰਨ ਤਾਂ।
ਜਮਾ ਜੀ। ਚਲੋ ਅੱਜ ਇਹ ਸੀਕ੍ਰੇਟ ਵੀ ਰਿਵੀਲ ਕਰ ਦਿੰਨੇ ਆ।
ਠੀਕ ਹੈ ਬਾਈ ਜੀ।
ਸਭ ਤੋਂ ਫਸਟ ਆਫ ਆਲ ਆ ਦੇਖੋ, ਤੁਸੀਂ ਦੇਖ ਰਹੇ ਹੋ, ਇਹ 'ਚ ਕੁਝ ਨਹੀਂ ਲੁਕਿਆ।
ਹਾਂਜੀ ਹਾਂ, ਬਿਲਕੁਲ ਜੀ।
ਕਿਸੇ ਵੀ ਤੁਸੀਂ ਦੇਖ ਲਓ, ਇੱਟ ਚਿੱਟੀ ਹੋ ਜਾਂਦੀ ਹੈ ਕੰਮ ਚੱਲਦੇ ਚੱਲਦੇ, ਨਮਕ ਆ ਜਾਂਦਾ, ਕਿਸੇ ਇੱਟ ਤੇ ਹੈ ਨਹੀਂ, ਦੇਖ ਸਕਦੇ ਹੋ।
ਹਾਂ, ਨਮਕ ਜਿਹਾ ਆ ਜਾਂਦਾ ਗਾ। ਹਾਂਜੀ ਹਾਂ, ਠੀਕ ਹੈ ਜੀ। ਓਕੇ ਜੀ, ਓਕੇ ਜੀ, ਠੀਕ ਹੈ ਜੀ।
ਜਿਹੜੀ ਆ ਸਭ ਤੋਂ ਫਸਟ ਆਫ ਆਲ ਹੈ, ਆਹ ਡੀਪੀਸੀ ਹੈ, ਲੋਕ ਡੇਢ ਇੰਚੀ ਤੋਂ ਦੋ ਇੰਚੀ ਪਾਉਂਦੇ, ਅਸੀਂ ਤਿੰਨ ਇੰਚੀ ਪਾਉਂਦੇ।
ਹਾਂ, ਤਿੰਨ ਇੰਚੀ ਪਾਉਣੇ।
ਸਭ ਤੋਂ ਪਹਿਲਾਂ ਜਿਹੜਾ ਹੈਗਾ ਤਿੰਨ ਇੰਚੀ।
ਠੀਕ ਠੀਕ ਹੈ ਜੀ। ਓਕੇ ਜੀ,
ਦੂਜਾ, ਕਦੇ ਅਸੀਂ ਇਹਨੂੰ ਸਿੱਲ ਲੈਵਲ ਤੇ ਨਹੀਂ ਰੱਖਦੇ।
ਓਕੇ ਓਕੇ ਜੀ,
ਹੁਣ ਸਿੱਲ ਲੈਵਲ ਦਾ ਮਤਲਬ ਹੁੰਦਾ ਥੱਲੜਾ ਲੈਵਲ, ਜਿੱਥੇ ਚਗਾਠਾਂ ਖੜੀਆਂ ਹੁੰਦੀਆਂ।
ਠੀਕ ਹੈ ਜੀ। ਆ ਜਾਓ ਮਾੜਾ ਅੱਗੇ ਅੱਗੇ ਦਿਖਾ ਦਿਓ ਨਾ ਜੀ।
ਉਹ ਤੋਂ ਅਸੀਂ ਇੱਕ ਰਦਾ ਚੱਕ ਕੇ, ਤੁਸੀਂ ਦੇਖ ਸਕਦੇ ਹੋ, ਇੱਕ ਰਦਾ ਚੱਕ ਕੇ ਉਹਦੇ ਉੱਤੇ ਲੱਗੀ ਹੋਈ ਹੈ।
ਅੱਛਾ ਜੀ, ਓਕੇ ਓਕੇ, ਆ ਆ ਗਈ ਚਗਾਠ ਜੀ, ਸਮਝ ਗਏ।
ਹਾਂ, ਲੋਕ ਕੀ ਕਰਦੇ ਨੇ, ਚਗਾਠ ਦੇ ਲੈਵਲ 'ਚ ਡੀਪੀਸੀ ਲਾਉਂਦੇ ਲਾਉਂਦੇ ਕਰਦੇ ਨਾ।
ਹਾਂ, ਚਗਾਠ ਉੱਪਰ ਧਰ ਦਿੰਦੇ ਆ। ਬਿਲਕੁਲ ਜੀ।
ਬਿਲਕੁਲ ਅਸੀਂ ਉਸ ਸੈੱਲ ਲੈਵਲ ਤੋਂ ਇੱਕ ਰਦਾ ਚੱਕ ਕੇ ਡੀਪੀਸੀ ਪਾਓ ਆਊਗਾ, ਉੱਥੇ ਡੀਪੀਸੀ ਆ ਗਈ।
ਠੀਕ ਹੈ, ਜਿਹੜੇ ਜਿੱਥੇ ਜਿੱਥੇ ਬਾਰਡਰ ਆਊਗਾ ਉੱਥੇ ਡੀਪੀਸੀ ਆਊਗੀ। ਠੀਕ ਠੀਕ ਹੈ ਜੀ।
ਦੂਜਾ, ਇਹਦੇ ਵਿੱਚ ਕੈਮੀਕਲ ਪੈਂਦਾ, ਕੈਮੀਕਲ ਪਾ ਕੇ ਅਸੀਂ ਕੋਟਿੰਗ ਕਰਾ ਦਿੰਦੇ ਹਾਂ, ਜਿਹਦੇ ਨਾਲ ਇਹ ਚ ਸੋਰੇ ਸਲਾਬ ਵਾਲਾ ਸਿਸਟਮ ਥੱਲੋਂ ਹੀ ਖਤਮ ਕਰ ਦਿੰਦਾ, ਕਿਉਂਕਿ ਸਲਾਬ ਹਮੇਸ਼ਾ ਥੱਲੋਂ ਚੜ੍ਹਦੇ, ਉੱਤੋਂ ਥੱਲੇ ਕਦੇ ਨਹੀਂ ਆਉਂਦੀ।
ਓਕੇ ਜੀ, ਠੀਕ ਹੈ ਜੀ। ਓਕੇ ਓਕੇ ਜੀ, ਠੀਕ, ਬਿਲਕੁਲ ਜੀ। ਇਹ ਚ ਆਪਣਾ ਡਰਾਇੰਗ ਰੂਮ ਆ ਗਿਆ ਤੁਸੀਂ ਆਹ ਡਰਾਇੰਗ ਰੂਮ ਦਿਖਾ ਦਿਓ ਬਾਈ ਨਾ।
ਇਹ ਡਰਾਇੰਗ ਰੂਮ ਆ ਗਿਆ ਜੀ।
ਤੇ ਇੱਕ ਉਹੀ ਖਾਸ ਗੱਲ ਬਾਰ-ਬਾਰ ਰਿਪੀਟ ਕਰਨ ਦਾ ਹਨਾ, ਬਾਹਰ ਜਾਣ ਦੇ ਐਂਟਰੀ ਲੱਗ, ਹਵਾਦਾਰ ਰੱਡ, ਕੋਈ ਇੱਥੇ ਤੋਂ ਕੋਈ ਆਲੇ ਦੁਆਲੇ ਬਾਹਰੋਂ ਵੀ ਰੋਸ਼ਨੀ ਆ ਰਹੀ।
ਹਾਂ ਹਾਂ, ਹਵਾਦਾਰ ਹੈ। ਫਿਰ ਉਹੀ ਸਭ ਤੋਂ ਜ਼ਰੂਰੀ, ਕਿਚਨ ਨਾਲ ਕੰਟੈਕਟ ਨਹੀਂ ਕਿ ਉਰੇ ਬੈਠੇ ਕਿਚਨ 'ਚ ਫਿਰ ਨਹੀਂ, ਜਿਹੜੀ ਚੀਜ਼ਾਂ ਜ਼ਰੂਰੀ ਨੇ ਸਭ ਤੋਂ ਵੱਡੀ।
ਹਾਂਜੀ ਹਾਂ। ਅੱਛਾ ਜੀ, ਹਾਂ, ਕਿਚਨ, ਬਿਲਕੁਲ ਸਭ ਤੋਂ ਵੱਡੀ ਗੱਲ ਇਹ ਹੈ। ਠੀਕ ਠੀਕ ਹੈ ਜੀ। ਇਹ ਆਪਣਾ ਬਾਥਰੂਮ ਅਟੈਚ ਆ ਗਿਆ ਜੀ।
ਬਾਥਰੂਮ ਅਟੈਚ, ਹਾਂਜੀ
ਠੀਕ ਠੀਕ ਹੈ ਜੀ। ਓਕੇ, ਇਹਦਾ ਸਾਈਜ਼ ਪੂਰਾ ਆ ਗਿਆ ਨਾ ਜੀ। ਇਹ ਲੋਬੀ ਨਾਲ ਵੀ ਅਟੈਚ ਕਰਤਾ ਜੀ।
ਪੂਰਾ ਸਹੀ, ਲੋਬੀ ਨਾਲ ਵੀ ਅਟੈਚ ਹੈ, ਕੋਈ ਉਧਰੋਂ ਯੂਜ਼ ਕਰਨਾ ਕਿਸੇ ਨੇ ਉਧਰੋਂ ਕਰ ਸਕਦਾ, ਇਧਰੋਂ ਕਰਨਾ ਇਧਰੋਂ ਕਰ ਸਕਦਾ।
ਠੀਕ ਹੈ ਜੀ, ਬਿਲਕੁਲ ਜੀ। ਠੀਕ ਹੈ ਜੀ। ਓਕੇ ਓਕੇ, ਉਹੀ ਹਵਾ, ਉਹੀ ਰੋਸ਼ਨਦਾਨ।
ਵੈਂਟੀਲੇਸ਼ਨ ਸਾਰੇ ਪਾਸੇ, ਸਭ ਕੁਝ ਤੁਹਾਨੂੰ ਸਾਰੇ ਪਾਸੇ ਮਿਲਣਗੇ ਹੀ ਮਿਲਣਗੇ।
ਠੀਕ ਹੈ ਜੀ। ਓਕੇ ਜੀ, ਓਕੇ।
ਹਾਂਜੀ,
ਇਹ ਚ ਬਾਈ ਕਿੰਨੇ ਰੂਮ ਆ ਗਏ ਫਿਰ?
ਉਹੀ ਦੋ ਬੈੱਡਰੂਮ ਸੈੱਟ ਹੈ ਜੀ, ਦੋ ਬੈੱਡਰੂਮ ਹੈ, ਇੱਕ ਖੁੱਲਾ ਡੋਲਾ ਸਟੋਰ ਹੈ, ਬਾਥਰੂਮ ਆ ਗਿਆ।
ਓਕੇ ਜੀ, ਠੀਕ ਹੈ ਜੀ, ਠੀਕ ਹੈ। ਲੋਬੀ ਬਹੁਤ ਵੱਡੀ ਆ ਗਈ ਇਹਨਾਂ ਦੀ।
ਹਾਂ, ਹੁਣ ਖੜੇ ਆ ਲੋਬੀ ਦਾ ਤੁਸੀਂ ਦੇਖ ਲਿਆ, ਲੋਬੀ ਦੇ ਨਾਲ ਹੀ ਘਰ ਨੇ ਵੱਡਾ ਲੱਗਣਾ।
ਠੀਕ, ਹਾਂਜੀ ਹਾਂ, ਠੀਕ ਹੈ ਜੀ। ਓਕੇ ਜੀ।
ਤੁਹਾਡੇ ਹਿਸਾਬ ਨਾਲ ਇਹ ਕਿੰਨਾ ਫੁੱਟ ਏਰੀਆ ਹੋ ਸਕਦਾ, ਤੁਸੀਂ ਜਾਣਦੇ ਹੋ ਹੋਊਗਾ ਨਾ?
ਘੱਟੋ ਘੱਟ ਦੋ ਹਜ਼ਾਰ ਤੋਂ ਬਾਈ ਸੌ ਦੇ ਕਰੀਬ ਤਾਂ ਹੋਊ ਹੋਊਗਾ, ਜਿਹੜੇ ਹਿਸਾਬ ਨਾਲ ਦੀ ਖੁੱਲੀ ਡੁੱਲੀ ਹੈ।
ਹਾਂ ਠੀਕ ਹੈ। ਹੁਣ ਇਹ ਏਰੀਆ ਸਿਰਫ ਚੌਦਾਂ ਸੌ ਫੁੱਟ ਏਰੀਆ, ਚੌਦਾਂ ਸੌ ਦੇ ਵਿੱਚੋਂ ਚਾਰ ਸੌ ਫੁੱਟ ਏਰੀਆ ਇਕੱਲਾ ਲੋਬੀ ਦਾ।
ਠੀਕ ਹੈ ਜੀ। ਅੱਛਾ, ਚੌਦਾਂ ਸੌ ਹੀ ਹੈ। ਠੀਕ ਹੈ ਜੀ। ਇਹ ਨਾ ਮਿੰਟ ਫਰਕ ਹੋਏ ਬਾਈ।
ਮੈਂ ਕਹਿੰਦਾ ਸੀ ਬੀਤਾ ਮਰਾ ਦਾਂਗੇ, ਮਿਸਤਰੀ ਮਿਲਾ ਦਾਂਗੇ, ਮਾਲਕ ਬੁਲਾ ਦਾਂਗੇ, ਮਾਲਕ ਨੇ ਪੈਸੇ ਦਿੱਤੇ ਨੇ ਨਾ।
ਅੱਛਾ, ਠੀਕ ਠੀਕ ਹੈ। ਓਕੇ ਜੀ, ਓਕੇ, ਬਿਲਕੁਲ ਜੀ।
ਤੇ ਦੂਜੀ ਗੱਲ ਉਹੀ, ਕੰਮ ਠੇਕੇ ਤੇ, ਕੰਮ ਦਿਹਾੜੀ ਵਾਲਾ ਕੰਮ ਠੇਕੇ ਤੇ, ਕੋਈ ਐ ਨਹੀਂ।
ਓਕੇ ਜੀ, ਕੰਮ ਠੇਕੇ ਤੇ, ਠੇਕੇ ਤੇ, ਠੀਕ ਹੈ ਜੀ। ਉਹ ਚਨਾਈ ਦੇਖੀ ਦਿਸੀ ਜਾਂਦੀ ਹੈ ਨਾ ਆਪਣੀ, ਪ੍ਰੋਪਰ ਦੱਸੀ ਜਾਂਦੀ ਵੀ ਹਾਂ ਕੰਮ ਪ੍ਰੋਪਰ ਹੋਇਆਗਾ।
ਹਾਂ ਹਾਂ,
ਠੀਕ ਹੈ ਬਾਈ ਜੀ। ਤੇ ਇੱਕ ਆਹ ਆਪਣਾ ਕੀ ਸਟੋਰ ਆ ਗਿਆ ਜੀ?
ਇੱਕ ਹੋਰ ਤੁਹਾਨੂੰ ਮੈਂ ਦੱਸਾਂ, ਲੋਕਾਂ ਦੇ ਮਨ 'ਚ ਡਾਊਟ ਹੋ ਸਕਦਾ ਕਿ ਚੌਦਾਂ ਸੌ ਫੁੱਟ ਏਰੀਏ 'ਚ ਜੇ ਚਾਰ ਸੌ ਫੁੱਟ ਦੀ ਲੋਬੀ ਛੱਡਤੀ, ਕਮਰੇ ਛੋਟੇ ਕਰਤੇ ਹੋਣੇ, ਇਹੀ ਸੋਚਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਹਾਂਜੀ ਇਹੀ ਇਹੀ ਬਿਲਕੁਲ।
ਆਹ ਸਟੋਰ ਹੈ,
ਓਕੇ ਜੀ, ਸਟੋਰ ਵੀ ਬਹੁਤ ਵੱਡਾ ਆ ਗਿਆ ਇਹਦਾ ਨਾ।
ਕਮਰਾ ਛੱਡੋ ਤੁਸੀਂ, ਇਹ ਸਟੋਰ ਹੈ।
ਠੀਕ ਠੀਕ ਹੈ ਜੀ, ਬਿਲਕੁਲ ਜੀ।
ਸਟੋਰ ਦਾ ਸਾਈਜ਼ ਦੇਖ ਲਓ, ਬਾਰਾਂ ਬਾਏ ਬਾਰਾਂ ਦਾ ਸਟੋਰ ਹੈ।
ਓਕੇ ਓਕੇ, ਠੀਕ ਹੈ। ਆਹ ਦੇਖੋ ਨਾ,
ਤੇ ਇਹਦੇ ਵਿੱਚ ਵੀ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਰੱਖਿਆ ਹੈ।
ਬਿਲਕੁਲ ਬਿਲਕੁਲ, ਨਹੀਂ ਹਨੇਰਾ ਹੁੰਦਾ, ਹਨੇਰਾ ਹੁੰਦਾ, ਬਿਲਕੁਲ ਜੀ, ਬਿਲਕੁਲ।
ਜੀ ਤੁਸੀਂ ਲੋਕਾਂ ਦੇ ਘਰੇ ਸਟੋਰ ਜਾਂਦੇ ਹੋ, ਲਾਈਟ ਛੱਡਣੀ ਪਊ, ਹਨੇਰਾ ਹੁੰਦਾ, ਇਹ ਤੁਸੀਂ ਦੇਖ ਸਕਦੇ ਹੋ।
ਲਾਈਟ ਲਾਉਣ ਦੀ ਵੀ ਲੋੜ ਨਹੀਂ ਇੱਕ ਮੌਕੇ। ਠੀਕ ਠੀਕ ਹੈ।
ਨਹੀਂ ਲੋੜ ਜਮਾਂ ਵੀ।
ਉੱਪਰ ਸਮਾਨ ਰੱਖਣ ਨੂੰ ਬਣਾ ਸਿਸਟਮ।
ਸਮਾਨ ਰੱਖਣ ਨੂੰ ਬਣਾਤਾ, ਐਕਸਟਰਾ ਸਮਾਨ ਉੱਤੇ, ਪੇਟੀਆਂ, ਅਲਮਾਰੀਆਂ, ਇੱਧਰ ਆਪਣੀਆਂ ਕਵਰ ਹੋ ਆ ਗਿਆ।
ਠੀਕ ਹੈ ਜੀ, ਓਕੇ ਓਕੇ ਜੀ, ਠੀਕ ਠੀਕ ਹੈ ਬਾਈ, ਠੀਕ ਹੈ ਜੀ।
ਤੁਸੀਂ ਇਹਦਾ ਸਾਈਜ਼ ਦੇਖ ਸਕਦੇ ਹੋ, ਕਈ ਵਾਰ ਮਨ 'ਚ ਡਾਊਟ ਹੋਵੇ ਚੌਦਾਂ ਸੌ ਫੁੱਟ ਏਰੀਏ 'ਚ ਸਾਈਜ਼ ਛੋਟੇ ਕਰਤੇ ਹੋਣੇ ਕਮਰਿਆਂ ਦੇ, ਬਾਰਾਂ ਬਾਏ ਬਾਰਾਂ ਦਾ ਇਹ ਵੀ ਸਾਈਜ਼ ਬਿਲਕੁਲ ਦੇਖ ਲਓ, ਵੈਂਟੀਲੇਸ਼ਨ ਪ੍ਰੋਪਰ, ਉਹੀ ਸਿਸਟਮ ਸੇਮ ਕਿਸੇ ਵੀ।
ਨਹੀਂ ਖੁੱਲਾ ਡੁੱਲਾ ਪੂਰਾ, ਹਾਂ ਠੀਕ ਠੀਕ ਹੈ ਜੀ। ਓਕੇ, ਕਿਹੜਾ ਸਾਈਜ਼, ਕਿੰਨਾ ਸਾਈਜ਼ ਆ ਗਿਆ ਜੀ? ਇਹ ਬਾਰਾਂ ਬਾਏ ਬਾਰਾਂ, ਬਹੁਤ ਖੁੱਲਾ ਡੁੱਲਾ ਹੈਗਾ। ਠੀਕ ਠੀਕ ਆ, ਤੁਹਾਡੇ ਸਾਹਮਣੇ ਨਾ। ਓਕੇ ਓਕੇ ਜੀ, ਉਹੀ ਸਿਸਟਮ ਸੇਮ। ਠੀਕ ਠੀਕ ਹੈ ਬਾਈ ਜੀ। ਤੇ ਉਹ ਡੀਪੀਸੀ ਆ ਗਈ, ਆ ਬਾਥਰੂਮ ਆ ਗਿਆ ਜੀ।
Washroom attach, D P C level ਤੁਸੀਂ, ਹਾਂ ਦੋਨੇ ਰੂਮਾਂ ਨਾਲ ਅਟੈਚ, ਲੱਖ ਰੁਪਇਆ ਫੇਰ ਬਚ ਗਿਆ।
okay ਠੀਕ ਹੈ, ਲੱਖ ਰੁਪਇਆ ਫਿਰ ਬਚ ਗਿਆ। ਠੀਕ ਠੀਕ ਹੈ ਜੀ। ਓਕੇ, ਆ ਦੇਖੋ ਦੋਸਤੋ ਨਾ, ਦੋ ਰੂਮਾਂ ਨਾਲ ਬਾਥਰੂਮ ਅਟੈਚ ਆ ਗਿਆ। ਘੱਟੋ ਘੱਟ ਇੱਕ ਬਾਥਰੂਮ ਲੱਖ ਰੁਪਇਆ ਖਰਚਾ ਆ ਜਾਂਦਾ ਬਈ, ਟੋਟਲੀ ਲੋ ਕੋਸਟ ਲਾ ਕੇ ਦੇਖੀਏ ਤਾਂ ਤੁਹਾਡਾ ਲੱਖ ਰੁਪਇਆ ਫਿਰ ਬਚ ਗਿਆ।
ਹਾਂ, ਦੂਜਾ ਵੈਂਟੀਲੇਸ਼ਨ, ਪਰ ਆਪਾਂ ਕਹਾਂਗੇ ਬਾਰ-ਬਾਰ ਲੋਕ ਵੀ ਕਹਿਣਗੇ ਬੋਰ ਕਰਦੇ ਨੇ ਇੱਕੋ ਗੱਲ ਕਹਿ ਕੇ, ਪਰ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਹਾਂਜੀ ਹਾਂ, ਇਹ ਚੀਜ਼ਾਂ ਬਾਰ-ਬਾਰ, ਬਿਲਕੁਲ ਬਿਲਕੁਲ ਜੀ, ਹਾਂਜੀ ਹਾਂ ਬਿਲਕੁਲ, ਰੋਸ਼ਨੀ ਦਾ ਪੂਰਾ ਪ੍ਰਬੰਧ ਹੈ। ਅੱਛਾ, ਆਹ ਰੂਮ ਫੇਰ ਆ ਗਿਆ ਬਈ, ਹੈ ਨਾ?
ਆਹ ਰੂਮ ਫੇਰ ਆ ਗਿਆ।
ਠੀਕ ਠੀਕ ਹੈ,
ਹੁਣ ਇਹ 'ਚ ਕੀ ਹੈ, ਇਹ ਰੂਮ ਦਾ ਸਾਈਜ਼ ਉਹਦੇ ਨਾਲ ਛੋਟਾ ਹੈ, ਬਟ ਉਹਨਾਂ 'ਚ ਕਬੜ ਬਣ ਸਕਦੀਆਂ ਨੇ।
ਬਿਲਕੁਲ ਜੀ, ਬਿਲਕੁਲ ਜੀ।
ਇਹਦੀ ਕਬੜ ਅੱਡ ਕਰਤੀ ਅਸੀਂ ਨੇ, ਉਰੇ ਬੈੱਡ ਲੱਗੂ, ਉਰੇ ਐਲ ਈ ਡੀ ਲੱਗੂਗੀ, ਕਮਰਾ ਫਿਰ ਨਹੀਂ ਛੋਟਾ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ, ਸਾਈਡ ਤੇ ਕੱਢਤਾ।
ਕਬੜ ਜੇ ਕਮਰ ਬਣੂਗੀ ਫਿਰ ਛੋਟਾ ਕਰੂ, ਕਬੜ ਅਸੀਂ ਅੱਡ ਕੱਢਤੀ, ਸਾਈਡ ਤੇ ਕੱਢ ਤੇ ਆ ਤੁਸੀਂ ਦੇਖ ਸਕਦੇ ਹੋ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ।
ਠੀਕ ਠੀਕ ਹੈ ਜੀ। ਓਕੇ ਓਕੇ ਜੀ। ਸਾਈਜ਼ ਵੀ ਪੂਰਾ ਖੁੱਲਾ ਡੁੱਲਾ ਗਾ, ਹਵਾਦਾਰ ਹੈ, ਰੋਸ਼ਨੀ ਪੂਰੀ ਹੈ।
ਹਾਂ,
ਠੀਕ ਹੈ ਜੀ, ਠੀਕ ਹੈ ਜੀ।
ਇਹ ਗਿਆਰਾਂ ਬਾਈ ਗਿਆਰਾਂ ਦਾ, ਇਹ 'ਚ ਜੇ ਕਬੜ ਬਣਦੀ ਸੀ ਤਾਂ ਛੋਟਾ ਹੁੰਦਾ ਸੀ, ਉਹ ਅਸੀਂ ਕਬੜ ਅੱਡ ਲਾ ਉਹ ਅਲੱਗ ਕੱਢ।
ਓਕੇ ਓਕੇ ਜੀ, ਉਹ ਅਲੱਗ ਕੱਢ ਦੋ ਤੁਸੀਂ। ਠੀਕ ਠੀਕ ਹੈ ਜੀ।
ਹਾਂਜੀ, ਆਹ ਪੌੜੀਆਂ ਆ ਗਈਆਂ ਜੀ, ਆਹ ਆਪਣੀ ਕਿਚਨ ਆ ਗਈ, ਕਿਚਨ ਦੇਖ ਸਕਦੇ ਹੋ।
ਹੁਣ ਆ ਗਏ ਆਪਣੇ ਪੌੜੀਆਂ ਜੀ। ਠੀਕ ਹੈ ਜੀ। ਕਿਚਨ ਆ ਗਈ ਜੀ, ਕਿਚਨ ਦਿਖਾ ਦਿਓ ਬਾਈ ਪਹਿਲਾਂ ਆਪਣਾ। ਠੀਕ ਹੈ ਜੀ।
ਇੱਕ ਹੋਰ ਤੁਸੀਂ ਹੋਰ ਆਪਣੇ ਸਾਰੇ ਕੰਮਾਂ 'ਚ ਦੇਖਿਆ ਹੋਣਾ, ਜਿੱਥੇ ਆਪਣੀ ਕਿਚਨ ਦੀ ਪੋਜੀਸ਼ਨ ਹੁੰਦੀ ਹੈ, ਉਹ ਪੋਜੀਸ਼ਨ ਇਸ ਜਗ੍ਹਾ ਹੋਊਗੀ ਜਿੱਥੋਂ ਤੁਹਾਡੀ ਪੂਰੇ ਘਰ ਤੇ ਨਿਗਾਹ ਰਹੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਉਰੋਂ ਤੁਸੀਂ ਹੁਣ ਖੜੇ ਹੋ, ਸਾਹਮਣੇ ਗੇਟ ਦਿਖਦਾ, ਘਰੇ ਕੌਣ ਆਇਆ ਨਹੀਂ ਆਇਆ।
ਬਿਲਕੁਲ ਜੀ, ਜੇ ਕੋਈ, ਬਿਲਕੁਲ ਜੀ,
ਫਸਟ ਆਫ ਆਲ ਸਭ ਤੋਂ ਪਹਿਲਾਂ ਤਾਂ ਇਹ ਹੋ ਗਿਆ। ਸੈਕਿੰਡ, ਲੋਬੀ 'ਚ ਬੈਠੇ ਹੋ ਤਾਂ ਵੀ ਤੁਹਾਡੀ ਨਿਗਾਹ ਰਹੂਗੀ ਕਿ ਘਰ 'ਚ ਕੌਣ ਵੜਿਆ ਕੌਣ ਨਹੀਂ ਵੜਿਆ।
ਬਿਲਕੁਲ ਠੀਕ ਹੈ ਜੀ। ਇੱਥੋਂ ਤੁਸੀਂ ਦੇਖ ਕੇ ਬੰਦਾ ਕੋਈ ਕੰਮ ਕਰੀ, ਲੇਡੀ ਕੰਮ ਕਰੀ, ਕੋਈ ਬਾਹਰ ਕੋਈ ਆ ਕੇ ਗੇਟ ਖੋਲ੍ਹਣਾ ਕਰਨਾ ਹੈਗਾ, ਇੱਥੋਂ ਪਤਾ ਲੱਗ ਜਾਂਦਾ।
ਹਾਂ ਬਿਲਕੁਲ।
ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ।
ਹੁਣ ਆਹ ਕਿਚਨ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ, ਗਿਆਰਾਂ ਬਾਏ ਦਸ ਦੀ ਇਹ ਕਿਚਨ ਹੈ, ਸਾਈਜ਼ ਦੇਖ ਲਓ, ਖੁੱਲੀ ਡੁੱਲੀ ਸਭ ਸਮਾਨ ਹੈ।
ਓਕੇ, ਖੁੱਲੀ ਡੁੱਲੀ ਹੈ। ਠੀਕ ਹੈ ਜੀ।
ਫਸਟ ਆਫ ਆਲ ਉਹੀ ਸ਼ੈਂਕ ਵਾਲਾ ਸ਼ੈਂਕ ਲੱਗੂ, ਟੋਕਰਾ ਫਿਰ ਲੱਗੂ।
ਓਕੇ,
ਨਹੀਂ ਲੋਕਾਂ ਦੇ ਘਰੇ ਸ਼ੈਂਕ ਲੱਗ ਜਾਂਦੇ, ਟੋਕਰੇ ਨੂੰ ਜਗ੍ਹਾ ਹੀ ਨਹੀਂ ਮਿਲਦੀ ਕਿ ਕਿੱਥੇ ਭਾਂਡੇ ਸੁਕਾਉਣਾ ਟੋਕਰਾ ਲਾਈ ਕਿੱਥੇ ਸਭ ਕੁਝ।
ਟੋਕਰਾ ਫੇਰ ਲੱਗੂ। ਹਾਂਜੀ ਹਾਂ, ਟੋਕਰਾ ਜਗ੍ਹਾ ਨਾ ਮਿਲੀ, ਬਿਲਕੁਲ ਜੀ। ਕਿੱਥੇ ਆਰ ਓ, ਕਿੱਥੇ ਟੋਕਰਾ, ਉਹ ਆਰ ਓ ਤੇ ਟੋਕਰਾ ਬਿਲਕੁਲ ਸਿੰਕ ਦੇ ਉੱਪਰ ਚਾਹੀਦਾ।
ਹਾਂ, ਜਿਹੜਾ ਹੁਣ ਆਪਾਂ ਕੀ ਕਰਦੇ ਆ, ਤੁਸੀਂ ਗਏ ਹੋ ਉਹਨਾਂ ਕਿਸੇ ਦੇ ਵੀ ਆਰਓ ਉੱਤੇ ਨਹੀਂ ਟੰਗਿਆ ਮਿਲੂਗਾ, ਸਭ ਦੇ ਥੱਲੇ ਆ ਸ਼ੈਂਕ ਦੇ, ਅੰਡਰ ਆਊਟਰ ਲਾ ਕੇ ਉਹਦੇ ਵਿੱਚੋਂ ਪੈਪ ਆਊਗੀ, ਟੂਟੀ ਲੱਗੂਗੀ, ਟੂਟੀ ਲੱਗੂ ਕੱਲੀ।
ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ। ਕੱਲੀ ਡਿਊਟੀ ਲੱਗ ਗਈ ਪਤਲੀ ਜੀ।
ਹਾਂ, ਸਾਹਮਣੇ ਚਿਮਨੀ।
ਠੀਕ ਠੀਕ ਹੈ ਜੀ। ਇਹਦੇ ਸਾਹਮਣੇ ਚਿਮਨੀ ਆ ਜੀ। ਠੀਕ ਠੀਕ ਹੈ ਜੀ। ਇਹ ਆਪਣੇ ਪੌੜੀਆਂ ਆ ਗਈ।
ਹਾਂਜੀ, ਤੇ ਇਹ ਪੌੜੀਆਂ ਵੀ ਚੜ੍ਹ ਕੇ ਤੁਸੀਂ ਦੇਖ ਸਕਦੇ ਹੋ।
ਠੀਕ ਹੈ। ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਜੀ, ਇਹ ਤਾਂ ਆਈ ਵਾਰੀ ਪਤਾ ਲੱਗ ਜਾਂਦਾ ਨਾ।
ਹਾਂ,
ਠੀਕ ਹੈ ਦੋਸਤੋ, ਉਹੀ ਸਿਸਟਮ ਹੈ, ਕੋਈ ਟੈਨਸ਼ਨ ਨਹੀਂ ਕਿ ਇੱਕ ਕੰਮ 'ਚ ਕੋਈ ਫਲਟ ਪਏ, ਦੋ 'ਚ ਪੈ ਜੇ, ਪਰ ਬਾਈ ਦਾ ਕਿਤੇ ਵੀ ਨਹੀਂ ਫਲਟ ਪੈ ਰਿਹਾ। ਠੀਕ ਹੈ ਨਾ, ਦੇਖੋ ਆਰਾਮ ਨਾਲ ਚੜ੍ਹ ਰਹੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਉੱਪਰ ਆ ਗਿਆ ਆਪਣਾ ਏਰੀਆ।
ਪੈਰ ਚੜ੍ਹਦੇ ਤੋਂ ਦੇਖ ਸਕਦੇ ਹੋ ਕਿ ਪੈਰ ਕਿੰਨਾ ਕੁ ਚੱਕਦੇ ਆ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਨਹੀਂ ਜ਼ੋਰ ਵੀ ਨਹੀਂ ਲੱਗਦਾ, ਇੱਕ ਜ਼ੋਰ ਨਹੀਂ ਲੱਗਦਾ, ਸਾਹ ਨਹੀਂ ਚੜ੍ਹਦਾ, ਲੱਤਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਉੱਪਰ ਚੜ੍ਹ ਰਹੇ ਹਾਂ।
ਹਾਂ ਬਿਲਕੁਲ।
ਠੀਕ ਹੈ, ਓਕੇ ਜੀ।
ਲੋਬੀ ਆ ਗਈ। ਇਸ ਘਰ ਦੇ ਵਿੱਚ ਇੱਕ ਕੰਮ ਹੋਰ ਕੀਤਾ ਗਿਆ।
ਨਹੀਂ ਸਾਨੂੰ ਤਾਂ ਐਂ ਲੱਗਦਾ ਡਬਲ ਮੰਜ਼ਿਲ ਕੋਠੀ ਇਹ, ਸਾਨੂੰ ਬਾਹਰੋਂ ਲੱਗਿਆ ਵੀ ਡਬਲ ਮੰਜ਼ਿਲ ਹੀ ਹੈ, ਇਹ ਉੱਪਰ ਆ ਕੇ ਪਤਾ ਲੱਗਦਾ ਤਾਂ ਸਿੰਗਲ ਹੈ ਤੇ ਇਕੱਲੀ ਲੋਬੀ ਲੋਬੀ ਛੱਤ ਤੇ।
ਹੂੰ ਉਹਦਾ ਰੀਜਨ ਦੱਸਦਾ, ਜਿਵੇਂ ਕਸਟਮਰ ਨਾਲ ਗੱਲ ਹੁੰਦੀ ਹੈ, ਹੁਣ ਇਹਨਾਂ ਦੇ ਇੱਕੋ ਹੀ ਬੇਟਾ ਹੈ, ਇਹ ਕਹਿੰਦੇ ਸਾਨੂੰ ਉੱਤੇ ਲੋੜ ਨਹੀਂ, ਪਰ ਕੋਠੀ ਇਹੋ ਜਿਹੀ ਦਿਖੇ ਕਿ ਅਗਲੇ ਨੂੰ ਲੱਗੇ ਜਾਂ ਡਬਲ ਪਾਈ ਹੈ।
ਠੀਕ ਹੈ ਜੀ। ਹਾਂਜੀ ਹਾਂ, ਓਕੇ ਜੀ, ਓਕੇ ਜੀ, ਬਿਲਕੁਲ ਜੀ, ਵੀ ਬਿਲਕੁਲ।
ਇਹ ਉਸ ਕਰਕੇ ਬਣਾਈ ਹੈ ਕਿ ਜਿਹੜਾ ਵੀ ਦੇਖੂ ਤੁਹਾਨੂੰ ਨਹੀਂ, ਹਰੇਕ ਨੂੰ ਭੁਲੇਖਾ ਪੈਂਦਾ ਕਿ ਯਾਰ ਬਹੁਤ ਵੱਡਾ ਏਰੀਆ ਬਣਾ ਰੱਖਿਆ, ਉੱਤੇ ਕਮਰੇ ਬਣਾ ਰੱਖੇ ਹੋਣੇ, ਜਿਹੜੀ ਥੱਲੇ ਲੋਬੀ ਹੈ।
ਠੀਕ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ। ਨਹੀਂ ਸਾਨੂੰ ਤਾਂ ਐਂ ਲੱਗਿਆ ਆਪਾਂ ਜੋ ਕੋਠੀ ਐਂਟਰੀ ਹੋਈ ਹੈ ਵੀ ਡਬਲ ਮੰਜ਼ਿਲ ਕੋਠੀ ਹੈ।
ਹਾਂ
ਠੀਕ ਹੈ ਜੀ। ਆਹ ਦੇਖੋ ਦੋਸਤੋ, ਇਹੀ ਹੁੰਦਾ ਨਾ, ਬਾਹਰੋਂ ਬੰਦੇ ਨੂੰ ਜੱਜਮੈਂਟ ਹੀ ਨਹੀਂ ਹੋ ਸਕਦੀ ਵੀ ਡਬਲ ਮੰਜ਼ਿਲ ਹੈ ਜਾਂ ਸਿੰਗਲ ਮੰਜ਼ਿਲ ਹੈ ਨਾ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਡਿਜ਼ਾਈਨ ਉਹਨੂੰ ਪ੍ਰੋਪਰ ਇਸ ਤਰ੍ਹਾਂ ਕਰਦੇ ਕਿ ਤੁਸੀਂ ਦੇਖ ਸਕਦੇ ਹੋ, ਅਗਲੇ ਨੂੰ ਲੱਗਦਾ ਕਿ ਯਾਰ ਡਬਲ ਸਟੋਰੀ ਬਣੀ ਹੈ।
ਆ ਬਾਹਰੋਂ ਫਰੰਟ ਆ ਗਿਆ। ਬਿਲਕੁਲ ਬਿਲਕੁਲ ਜੀ। ਤੇ ਬਾਹਰੋਂ ਫਰੰਟ ਆ ਗਿਆ ਜੀ।
ਹਾਂਜੀ, ਇਹ ਫਰੰਟ ਫਰੰਟ ਆ ਗਿਆ ਪੂਰਾ,
ਠੀਕ ਠੀਕ ਹੈ। ਇਹ ਪੂਰਾ ਪ੍ਰੋਪਰ ਹਵਾਦਾਰ ਆ ਨਾ, ਉਹ ਪੌੜੀਆਂ 'ਚ ਰੋਸ਼ਨੀ ਪੈ ਗਈ। ਬਿਲਕੁਲ ਜੀ।
ਪੂਰੀ ਰੋਸ਼ਨੀ ਪੈ ਗਈ।
ਠੀਕ ਹੈ ਜੀ।
ਤੇ ਯਾਰ ਤਾਂ ਦਿੱਤੀ ਹੋਈ ਹੈ, ਜੇ ਉਰੇ ਕਈ ਵਾਰ ਬੈੱਡ ਲਾਉਣਾ ਹੈ ਜਾਂ ਯੂਜ਼ ਕਰਨਾ, ਉਰੇ ਤੁਹਾਡਾ ਕੂਲਰ, ਉਰੋਂ ਨਿਗਾ, ਏਸੀ ਸਭ ਕੁਝ ਤੁਹਾਡਾ ਲੱਗ ਸਕੇ।
ਓਕੇ ਜੀ, ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ, ਬਾਕੀ ਸਾਰਾ ਏਰੀਆ ਖਾਲੀ ਹੈ।
ਠੀਕ ਠੀਕ ਹੈ ਜੀ।
ਤੇ ਇਨ ਫਿਊਚਰ ਆਪਾਂ ਉਹ ਵੀ ਰੱਖੀ ਹੈ ਕਿ ਜੇ ਉਰੇ ਕਮਰਾ ਬਣਾਉਣਾ ਪੈ ਗਿਆ ਤਾਂ ਉਹਨੂੰ ਕਮਰੇ ਨੂੰ ਵੀ ਡਿਜ਼ਾਈਨ ਕਰ ਸਕੀਏ।
ਓਕੇ ਓਕੇ ਜੀ, ਠੀਕ ਹੈ ਜੀ।
ਜੇ ਉਰੇ ਕਮਰਾ ਬਣ ਗਿਆ ਕੱਲ੍ਹ ਨੂੰ ਤਾਂ ਡਿਜ਼ਾਈਨ ਚਾਵੇ, ਡਿਜ਼ਾਈਨ ਤੋਂ ਟੁੱਟੇ ਨਾ, ਪ੍ਰਪੋਜ਼ਲ ਰੱਖੀ ਹੋਈ ਹੈ।
ਹਾਂਜੀ ਹਾਂ, ਠੀਕ ਹੈ ਜੀ। ਪਰ ਕੱਲ੍ਹ ਨੂੰ ਇਹ ਨਹੀਂ ਹੈਗਾ ਨਕਸ਼ਾ ਅਲੱਗ ਅਲੱਗ ਤਾਂ ਨਹੀਂ ਹੁੰਦਾ ਵੀ ਸੇਮ ਮੈਟਰ ਵਿੱਚ ਮਿਲ ਜੂਗਾ।
ਹਾਂ, ਪ੍ਰੋਪਰ ਬੀਮ ਪਾ ਕੇ ਪ੍ਰੋਪਰ weight ਤੋਲੇ ਹੋਏ ਨੇ, ਕਦੋਂ ਮਰਜ਼ੀ ਕੰਧ ਲਾ ਲਓ, ਡਿਜ਼ਾਈਨ ਤੁਹਾਨੂੰ ਪ੍ਰੋਪਰ ਤਿਆਰ ਹੋਊ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਉਹ ਸਿਸਟਮ ਨਹੀਂ ਹੈਗਾ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਕਹਿੰਦਾ ਥੱਲੇ ਮਿਸਤਰੀ ਕਹਿੰਦਾ ਗਾਰਡਰ ਲਾਉਣੇ ਪੈਣਗੇ ਫੇਰ ਵੀ ਕੰਧ ਲੱਗੂ ਉੱਪਰ, ਉਹ ਕੰਮ ਨਹੀਂ ਹੁੰਦਾ।
ਹਾਂ ਹਾਂ, ਕੋਈ ਕੰਮ ਹੀ ਨਹੀਂ ਉੱਦਾਂ ਦਾ।
ਠੀਕ ਠੀਕ ਹੈ ਜੀ।
ਪਹਿਲੀ ਪ੍ਰਪੋਜ਼ਲ ਰੱਖ ਕੇ ਚੱਲਦੇ ਆ ਕਿ ਜੇ ਇਨ ਫਿਊਚਰ ਲਾਣਾ ਪੈ ਗਿਆ ਤਾਂ ਬਣ ਜੇ, ਤੇ ਐ ਨਹੀਂ ਕਿ ਡਿਜ਼ਾਈਨ ਟੁੱਟ ਜੇ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਠੀਕ ਹੈ।
ਜਿੰਨਾ ਚਿਰ ਇਹ ਇਕੱਲੀ ਹੈ ਤਾਂ ਵੀ ਡਬਲ ਲੱਗੀ ਜਾਂਦਾ, ਜਦੋਂ ਉਰੇ ਬਣ ਗਿਆ ਤਾਂ ਵੀ ਡਬਲ ਲੱਗੀ।
ਠੀਕ ਠੀਕ ਹੈ।
ਹਾਂਜੀ
ਦੋਸਤੋ ਕੋਠੀ ਤੁਸੀਂ ਦੇਖ ਹੀ ਲਈ ਸਾਰੀ ਹੈ ਨਾ, ਤੇ ਕੰਮ ਚੱਲੀ ਜਾਂਦਾ ਗਾ ਪ੍ਰੋਪਰ। ਤੁਹਾਨੂੰ ਪਤਾ ਲੱਗ ਗਿਆ ਵੀ ਸਲਾਬ ਕਿਉਂ ਨਹੀਂ ਆਉਂਦੀ ਗੀ ਤੇ ਕਿਹੜਾ ਸਾਈਜ਼ ਕਮਰਿਆਂ ਦਾ, ਉਸ ਨੂੰ ਸਾਰਾ ਪਤਾ ਲੱਗ ਗਿਆ ਨਾ। ਤੇ ਆਪਾਂ ਮਾਲਕ ਤੋਂ ਆਪਾਂ ਜਾਣਕਾਰੀ ਜ਼ਰੂਰ ਲਵਾਂਗੇ ਵੀ ਤੁਹਾਨੂੰ ਕੰਮ ਕਿਵੇਂ ਲੱਗਿਆ, ਵੀ ਕੰਮ ਵਧੀਆ ਵੀ ਕਰਿਆ ਜਾਂ ਘਟੀਆ ਕਰਿਆ, ਉਹ ਇਹ ਮਾਲਕ ਦੱਸਣਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ। ਬੂਟਾ ਸਿੰਘ ਹੈ ਜੀ।
ਠੀਕ ਹੈ ਜੀ। ਤੇ ਕੰਮ ਕਿਵੇਂ ਲੱਗਿਆ ਤੁਹਾਨੂੰ ਬਾਈਆਂ ਦਾ?
ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ ਕੰਮ ਕਰਿਆ ਬਾਈ ਨੇ। ਪਹਿਲਾਂ ਵੀ ਪਿੰਡ ਦੇ ਵਿੱਚ ਕੋਠੀਆਂ ਦੇ ਨਕਸ਼ੇ ਤਿਆਰ ਕੀਤੇ ਨੇ ਤੇ ਮਿਸਤਰੀ ਨੇ ਬਹੁਤ ਕੋਠੀਆਂ ਪਾਈਆਂ ਨੇ ਸਾਡੇ ਪਿੰਡ, ਬਹੁਤ ਸੋਹਣਾ ਪ- ਕੰਮ ਕੀਤਾ ਹੈ।
ਠੀਕ ਠੀਕ ਹੈ ਜੀ। ਠੀਕ ਠੀਕ ਹੈ। ਓਕੇ ਓਕੇ ਜੀ। ਕੋਈ ਲਾਂਭਾ ਕਿਤੇ ਇਹ ਤਾਂ ਨਹੀਂ ਹੈਗਾ ਬਈ ਤੁਸੀਂ ਕਿ ਦਬਾਅ ਕਰਿਓ?
ਹਾਂ, ਨਹੀਂ, ਬਿਲਕੁਲ ਨਹੀਂ। ਨਹੀਂ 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 ਨਹੀਂ, ਕੋਈ ਪ੍ਰੈਸ਼ ਕੋਈ ਪ੍ਰੈਸ਼ਰ ਨਹੀਂ।
ਅੱਛਾ ਜੀ, ਪ੍ਰੈਸ਼ਰ ਨਹੀਂ। ਠੀਕ ਠੀਕ ਹੈ।
ਹਾਂ, ਬਹੁਤ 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 ਸੋਹਣਾ, ਬਹੁਤ ਸੋਹਣਾ।
ਬਹੁਤ ਵਧੀਆ ਕੰਮ ਕੀਤਾ ਬਾਈ ਨੇ। ਤੇ ਕੰਮ ਤਾਂ ਮੈਂ ਹੋਰ ਵੀ ਬਾਈਆਂ ਦੇ ਕੋਈ ਬਥੇਰੀਆਂ ਵੀਡੀਓ ਕੀਤੀਆਂ ਨੇ, ਉਹਨਾਂ 'ਚ ਹਰੇਕ ਮਾਲਕ ਇਹੀ ਕਹਿੰਦਾ ਵੀ ਬਹੁਤ ਘੈਂਟ ਕੰਮ ਹੈ।
ਬਿਲਕੁਲ ਨਹੀਂ ਨਹੀਂ ਨਹੀਂ, ਬਹੁਤ ਸੋਹਣਾ ਕੰਮ ਕੀਤਾ, ਡਿਜ਼ਾਈਨ ਬਹੁਤ ਸੋਹਣਾ ਦਿੱਤਾ ਕੋਠੀ ਨੂੰ।
ਠੀਕ ਹੈ ਜੀ। ਓਕੇ ਬਾਈ, ਮਿਸਤਰੀ ਬਾਰੇ?
ਬਹੁਤ ਮਿਸਤਰੀ ਦਾ ਲਾਜਵਾਬ ਹੈ, ਬਹੁਤ ਸੋਹਣਾ ਪਿੰਡ ਦੇ ਵਿੱਚ ਬਹੁਤ ਕੰਮ।
ਠੀਕ ਹੈ ਜੀ, ਪੂਰੇ ਘੈਂਟ ਕੰਮ ਹੈ। ਠੀਕ ਠੀਕ ਹੈ ਜੀ। ਸੋ ਦੋਸਤੋ ਬਾਈ ਹੋਰੀ ਕਹਿੰਦੇ ਪੂਰਾ ਵਧੀਆ ਕੰਮ ਕਰਦੇ ਨੇ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਪਿੰਡ ਦੇ ਵਿੱਚ ਬਾਈ ਦੇ ਘੱਟੋ ਘੱਟ ਪੰਜ ਪੰਜ ਛੇ ਛੇ ਕੰਮ ਚੱਲਦੇ ਆ, ਜਿਹੜੀ ਜਿਹੜੀ ਮਰਜ਼ੀ ਸਾਈਡ ਤੇ ਬਾਈ ਉੱਥੇ ਵੀ ਕੰਮ ਚੱਲਦਾ ਬਾਈ ਦੇ। ਤੇ ਬਾਈ ਜੀ ਇੱਕ ਆਪਣਾ ਦੱਸ ਦਿਓ ਦਫ਼ਤਰ ਦਾ।
ਹਾਂਜੀ, ਮੇਰਾ ਨਾਮ ਇੰਜੀਨੀਅਰ ਸਾਹਿਲ ਮੰਜਾਲ ਹੈ ਜੀ। ਤੁਸੀਂ ਪਹਿਲਾਂ ਵੀਡੀਓ ਦੇਖ ਚੁੱਕੇ ਹੋ।
ਠੀਕ ਹੈ ਜੀ। ਬਿਲਕੁਲ ਜੀ।
ਜੇ ਕਿਸੇ ਨੇ ਆਪਣਾ ਤੋਂ ਕੰਮ ਕਰਾਉਣਾ ਹੈ, ਕੱਲਾ ਨਕਸ਼ਾ ਨਹੀਂ, ਸਾਰੇ ਕੰਮ ਵਿਦ ਮਟੀਰੀਅਲ ਵੀ।
ਜੀ ਓਕੇ ਜੀ। ਓਕੇ ਜੀ।
ਦਫ਼ਤਰ ਆਪਣਾ ਸੁਨਾਮ ਹੈ, ਬਰੇਟੇ ਹੈ, ਬੁਢਲਾਡੇ ਹੈ ਤੇ ਧਰਮਗੜ੍ਹ ਹੈ।
ਠੀਕ ਹੈ ਜੀ। ਓਕੇ। ਠੀਕ ਹੈ ਜੀ। ਓਕੇ ਓਕੇ।
ਕਿਸੇ ਵੀ ਬੰਦੇ ਨੇ ਜੇ ਕੋਈ ਕੰਮ ਕਰਾਉਣਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਜੀ।
ਮੇਰੇ ਦਫ਼ਤਰ ਆਉਣ ਦੀ ਵੀ ਕੋਈ ਜ਼ਰੂਰਤ ਨਹੀਂ, ਮੇਰਾ ਨੰਬਰ ਤੁਹਾਡੇ ਲਈ ਹੋਊਗਾ, ਉਹ ਨੰਬਰ ਤੇ ਮੈਨੂੰ ਕਾਲ ਕਰੋ, ਆਪਣੀ ਲੋਕੇਸ਼ਨ ਤੇ ਬੁਲਾਓ, ਆਪਣਾ ਕੰਮ ਡਿਸਾਈਡ ਕਰਾ ਕੇ ਆਪਣਾ ਕੰਮ ਕੰਪਲੀਟ ਕਰਾ ਲਓ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਤੁਸੀਂ ਇਕੱਲੇ ਪੈਸੇ ਤੇ ਚਾ ਘਰ ਦੇਣਾ, ਜਗ੍ਹਾ ਦੇਣੀ ਹੈ, ਮਤਲਬ ਬਣਾ ਕੇ ਅਸੀਂ ਦੇਵਾਂਗੇ ਤੁਹਾਨੂੰ, ਚਾਬੀਆਂ ਹੈਂਡਓਵਰ ਕਰ ਦਾਂਗੇ ਵਿਦ ਮਟੀਰੀਅਲ ਦੇ ਵਿੱਚ।
ਠੀਕ ਹੈ, ਠੀਕ ਹੈ ਜੀ। ਓਕੇ, ਵਿਦ ਮਟੀਰੀਅਲ। ਠੀਕ ਠੀਕ ਹੈ ਜੀ। ਕੋਈ ਓਕੇ ਜੀ,
ਜੇ ਨਕਸ਼ਾ ਲੈਣਾ ਹੈ, ਜਿੰਨੇ ਪੈਸਿਆਂ ਤੱਕ ਤੁਹਾਡੀ ਗੁੰਜਾਇਸ਼ ਦੇ ਹਿਸਾਬ ਨਾਲ ਹੈ, ਉਹੋ ਜਿਹੇ ਘਰ ਦਾ ਡਿਜ਼ਾਈਨ ਬਣਾ ਕੇ ਦੇਵਾਂਗੇ, ਉਹਨੇ ਏਰੀਏ 'ਚ ਬਣਾ ਕੇ ਦੇਵਾਂਗੇ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਘੱਟੋ ਘੱਟ ਰੁਪਈਏ ਵਾਲਾ ਨਕਸ਼ਾ ਹੀ ਬਣਾ ਦਾਂਗੇ, ਜੇ ਵੱਧ ਰੁਪਈਆ ਲਾਉਣਾ ਵੱਧ ਵਾਲਾ ਵੀ ਬਣਾ ਦਾਂਗੇ। ਠੀਕ ਹੈ ਜੀ।
ਹਾਂ, ਜਿਹੇ ਜਿਹਾ ਬੰਦਾ।
ਬਾਈ ਦਾ ਇਹ ਛੋਟਾ ਮੋਟਾ ਕੰਮ ਨਹੀਂ ਹੈਗਾ, ਬਾਈ ਦੇ ਘੱਟੋ ਘੱਟ ਚਾਰ ਪੰਜ ਬ੍ਰਾਂਚਾਂ ਨੇ, ਜਿਹੜੇ ਮਰਜ਼ੀ ਸ਼ਹਿਰ 'ਚ ਪੁੱਛ ਲਓ ਉੱਥੇ ਵੀ ਆ ਬਾਈ ਦੇ, ਹਰੇਕ ਥਾਂ ਤੇ ਕੰਮ ਚੱਲਦਾ ਬਾਈ ਦਾ। ਤੇ ਦਿੱਤੇ ਨੰਬਰ ਤੇ ਸੰਪਰਕ ਕਰ ਲਓ ਤੇ ਕੰਮ ਦੱਸਿਓ ਬਾਈ ਤੁਹਾਨੂੰ ਕਿਵੇਂ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ।